ਦੁਸ਼ਮਣ ਨੂੰ ਇਹ ਪਤਾ ਲੱਗੇ ਕਿ ਇਹ ਡਰਨ ਵਾਲੇ ਨਹੀਂ ਹਨ। ਬਾਜ਼ਾਰ ਬਿਲਕੁਲ ਖੁੱਲੇ ਹੋਣੇ ਚਾਹੀਦੇ ਆ। ਫੌਜ ਨੇ ਬਹੁਤ ਚੰਗਾ ਕੰਮ ਕੀਤਾ ਜੀ, ਅਸੀਂ ਫੌਜ ਦੇ ਨਾਲ ਆ ਤੇ ਜੋ ਵੀ ਸਪੋਰਟ ਹੋਏਗੀ ਅਸੀਂ ਦਿਆਂਗੇ।
ਜੋ ਹੁਕਮ ਹੋਣਗੇ ਉਸ ਹਿਸਾਬ ਨਾਲ ਚੱਲਾਂਗੇ, ਕਿਉਂਕਿ ਇਹ ਚੀਜ਼ਾਂ ਸਭ ਸਰਕਾਰ ਨਾਲ ਰਲ ਮਿਲ ਕੇ ਕੋਆਪਰੇਟ ਕਰਕੇ ਚੱਲਣੀਆਂ ਚਾਹੀਦੀਆਂ।
ਸਰਹੱਦੀ ਇਲਾਕੇ ਵਿੱਚ ਡਰੋਨ ਹਮਲਿਆਂ ਤੋਂ ਬਾਅਦ ਸਰਹੱਦੀ ਇਲਾਕਿਆਂ ਦੇ ਹਾਲ ਜਿਹੜੇ ਹੈਗੇ ਆ, ਉਹ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਇਸ ਵਕਤ ਅਸੀਂ ਫਿਰੋਜ਼ਪੁਰ ਸ਼ਹਿਰ ਦੇ ਬਾਜ਼ਾਰਾਂ ਅੰਦਰ ਖੜੇ ਹਾਂ, ਜਿੱਥੇ ਅੱਜ ਦਿਨ ਚੜ੍ਹਦੇ ਹੀ ਪ੍ਰਸ਼ਾਸਨ ਵੱਲੋਂ ਹੁਕਮ ਜਾਰੀ ਕੀਤੇ ਗਏ ਸਨ ਕਿ ਬਾਜ਼ਾਰ ਬੰਦ ਰੱਖੇ ਜਾਣਗੇ, ਤਾਂ ਕੋਈ ਵੀ ਲੋਕ ਜਿਹੜੇ ਹੈਗੇ ਉਹ ਘਰਾਂ ਤੋਂ ਬਾਹਰ ਨਹੀਂ ਆਉਣਗੇ, ਘਰ ਦੇ ਅੰਦਰ ਲੋਕਾਂ ਨੂੰ ਰਹਿਣ ਦੀ ਸਲਾਹ ਦਿੱਤੀ ਗਈ ਸੀਗੀ। ਅੱਜ ਅਸੀਂ ਫਿਰੋਜ਼ਪੁਰ ਸ਼ਹਿਰ ਦੇ ਬਾਜ਼ਾਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅਹ, ਅਗਲੇ ਹੁਕਮਾਂ ਨੂੰ ਰੱਦ ਕਰਦਾ ਹੋਇਆ ਫਿਰੋਜ਼ਪੁਰ ਜ਼ਿਲ੍ਹੇ ਵੱਲੋਂ ਪ੍ਰਸ਼ਾਸਨ ਵੱਲੋਂ ਨਵੇਂ ਹੁਕਮ ਜਾਰੀ ਕੀਤੇ ਗਏ ਹਨ ਕਿ ਦੁਕਾਨਾਂ ਖੋਲ ਸਕਦੇ ਨੇ, ਬਾਜ਼ਾਰ ਖੋਲੇ ਜਾ ਸਕਦੇ ਹਨ। ਇਹਨਾਂ ਇਹਨਾਂ ਹੁਕਮਾਂ ਨੂੰ ਲੈ ਕੇ, ਰਾਤ ਦੇ ਹਮਲਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਕੀ ਪ੍ਰਤੀਕਰਮ ਹਨ, ਆਓ ਅਸੀਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਹਰਜੀਤ ਸਿੰਘ।
ਅੱਛਾ ਜੀ, ਰਾਤ ਜਿਹੜੇ ਫਿਰੋਜ਼ਪੁਰ ਦੇ ਵਿੱਚ ਹਮਲੇ, ਡਰੋਨ ਹਮਲੇ ਹੋਏ ਸੀਗੇ, ਉਹਨਾਂ ਨੂੰ ਫੌਜ ਵੱਲੋਂ ਜਿਹੜਾ ਹੈਗਾ ਨਾਕਾਮ ਕੀਤਾ ਗਿਆ, ਉਸ ਬਾਰੇ ਤੁਸੀਂ ਕੀ ਕਹਿੰਦੇ ਹੋ?
ਫੌਜ ਨੇ ਬਹੁਤ ਚੰਗਾ ਕੰਮ ਕੀਤਾ ਜੀ, ਅਸੀਂ ਫੌਜ ਦੇ ਨਾਲ ਆ ਤੇ ਜੋ ਵੀ ਸਪੋਰਟ ਹੋਏਗੀ ਅਸੀਂ ਦਿਆਂਗੇ ਫੌਜ ਨੂੰ।
ਅੱਜ ਪ੍ਰਸ਼ਾਸਨ ਵੱਲੋਂ ਹੁਕਮ ਜਾਰੀ ਕੀਤੇ ਗਏ ਸਨ ਕਿ ਬਾਜ਼ਾਰ ਬੰਦ ਰੱਖੇ ਜਾਣਗੇ, ਹੁਣ ਨਵੇਂ ਹੁਕਮ ਆ ਗਏ ਕਿ ਬਾਜ਼ਾਰ ਖੋਲੇ ਜਾਣ, ਇਸ ਤੇ ਤੁਸੀਂ ਕੀ ਕਹਿੰਦੇ ਹੋ?
ਬਿਲਕੁਲ ਬਾਜ਼ਾਰ ਖੋਲਣੇ ਚਾਹੀਦੇ ਆ, ਬਾਜ਼ਾਰ ਬੰਦ ਹੋਣਾ ਪੈਨਿਕ ਫੈਲੇਗੀ। ਦੁਸ਼ਮਣ ਇਹੋ ਚੀਜ਼ ਭਾਲਦਾ ਕਿ ਗੁਆਂਢੀ ਮੁਲਕ ਦੇ ਵਿੱਚ ਜਿੱਥੇ ਮੈਂ ਅਟੈਕ ਕਰ ਰਿਹਾ ਪੈਨਿਕ ਫੈਲੇ, ਉਹ ਇਸੇ ਕਰਕੇ ਡਰੋਨ ਹਮਲੇ ਕਰ ਰਿਹਾ। ਬਾਜ਼ਾਰ ਬੰਦ ਨਹੀਂ ਹੋਣਾ ਚਾਹੀਦਾ। ਮੈਂ ਰੋਸ਼ਨਦਾਨਾਂ ਤੇ ਕਾਗਜ਼ ਲੈਣ ਲਈ ਲੱਭ ਰਿਹਾ ਕਾਲਾ, ਮੈਨੂੰ ਕਿਤੋਂ ਕਾਗਜ਼ ਬਾਜ਼ਾਰ ਬੰਦ ਹੋਣ ਕਰਕੇ ਨਹੀਂ ਮਿਲਿਆ। ਮੈਂ ਹੁਣ ਵਾਪਸ ਜਾ ਰਿਹਾ, ਨਹੀਂ ਮਿਲਿਆ। ਰੋਸ਼ਨਦਾਨਾਂ ਦੇ ਕਾਗਜ਼ ਲਾਣੇ ਸੀ।
ਤੁਹਾਡਾ ਕਹਿਣਾ ਹੈ ਕਿ ਬਾਜ਼ਾਰ ਖੁੱਲੇ ਰੱਖੇ ਜਾਣ, ਆਵਾਜਾਈ ਆਮ ਵਾਂਗ ਹੋਵੇ ਤਾਂ ਮਾਹੌਲ ਆਮ ਵਾਂਗ ਰਹੇਗਾ,
ਤਾਂ ਕਿ ਦੁਸ਼ਮਣ ਨੂੰ ਇਹ ਪਤਾ ਲੱਗੇ ਕਿ ਇਹ ਡਰਨ ਵਾਲੇ ਨਹੀਂ ਹਨ। ਬਾਜ਼ਾਰ ਬਿਲਕੁਲ ਖੁੱਲੇ ਹੋਣੇ ਚਾਹੀਦੇ ਆ। ਇਸ ਨਾਲ ਸ਼ਹਿਰ ਜੇ ਬੰਦ ਰੱਖੋਗੇ ਬਾਜ਼ਾਰ ਤਾਂ ਸ਼ਹਿਰ ਅੱਧਾ ਦਾ ਵੈਸੇ ਭੱਜੇਗਾ।
ਜੀ ਬਿਲਕੁਲ, ਜਿਸ ਤਰ੍ਹਾਂ ਇਹਨਾਂ ਦਾ ਕਹਿਣਾ ਹੈ ਕਿ ਬਾਜ਼ਾਰ ਖੁੱਲਣੇ ਚਾਹੀਦੇ ਹਨ, ਲੋਕਾਂ ਦੇ ਵਿੱਚ ਜਿਹੜਾ ਹੈਗਾ ਆ ਡਰ ਦਾ ਮਾਹੌਲ ਨਹੀਂ ਪੈਦਾ ਹੋਣਾ ਚਾਹੀਦਾ, ਔਰ ਜਿਹੜੇ ਹੈਗੇ ਆ ਕਿ ਬਾਜ਼ਾਰ ਖੁੱਲੇ ਰੱਖੇ ਜਾਣਗੇ ਤਾਂ ਲੋਕਾਂ ਲੋਕਾਂ ਦਾ ਜਿਹੜਾ ਹੈਗਾ ਕਾਰੋਬਾਰ ਵੀ ਲਗਾਤਾਰ ਚੱਲਦਾ ਰਹੇਗਾ। ਔਰ ਤੁਸੀਂ ਦੇਖ ਸਕਦੇ ਹੋ ਬਾਜ਼ਾਰ ਜਿਹੜਾ ਹੈਗਾ ਆ ਪ੍ਰਸ਼ਾਸਨ ਦੇ ਹੁਕਮਾਂ ਦੇ ਵੱਲੋਂ ਬੰਦ ਰੱਖਿਆ ਗਿਆ ਸੀ, ਹੁਣ ਨਵੇਂ ਹੁਕਮਾਂ ਅਨੁਸਾਰ ਜਿਹੜਾ ਹੈਗਾ ਦੁਕਾਨਾਂ ਖੋਲ੍ਹੀਆਂ ਜਾ ਦੁਕਾਨਾਂ ਖੋਲ੍ਹੀਆਂ ਗਈਆਂ ਹਨ। ਇੱਥੇ ਦੁਕਾਨਦਾਰ ਹਾਜ਼ਰ ਨੇ ਜਿਹੜੇ ਆਪਣੇ ਕਾਰੋਬਾਰ ਨੂੰ ਲੈ ਕੇ ਨਵੇਂ ਸਿਰੋਂ ਅੱਜ ਸਵੇਰ ਦੇ ਬੰਦ ਸੀਗੇ ਤਾਂ ਉਹ ਆਪਣੇ ਜਿਹੜੇ ਹੈਗੇ ਦੁਕਾਨਾਂ ਦੇ ਸ਼ਟਰ ਖੋਲ ਰਹੇ ਹਨ, ਕਾਰੋਬਾਰ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਸਵੇਰੇ ਹੁਕਮ ਹੋਏ ਸੀ ਕਿ ਦੁਕਾਨਾਂ ਬੰਦ ਰੱਖੀਆਂ ਜਾਣਗੀਆਂ, ਹੁਣ ਨਵੇਂ ਹੁਕਮ ਹੋਏ ਆ ਕਿ ਦੁਕਾਨਾਂ ਖੋਲੀਆਂ ਜਾਣਗੀਆਂ, ਇਸ ਹੁਕਮਾਂ ਤੇ ਤੁਸੀਂ ਕੀ ਕਹਿੰਦੇ ਹੋ?
ਇਸ ਹੁਕਮਾਂ ਨਾਲ ਬਿਲਕੁਲ ਗਵਰਨਮੈਂਟ ਨੂੰ ਕੋਆਪਰੇਟ ਕਰਨਾ ਚਾਹੀਦਾ ਹੈ। ਜਿਵੇਂ ਸਰਕਾਰ ਦਾ ਹੁਕਮ ਹੈ ਉਵੇਂ ਚੱਲਣਾ ਚਾਹੀਦਾ। ਸਵੇਰੇ ਉਹਨਾਂ ਨੇ ਕਿਹਾ ਸੀ ਬੰਦ ਰੱਖੋ, ਦੁਕਾਨਾਂ ਬੰਦ ਸੀ। ਹੁਣ ਦੁਬਾਰਾ ਅਨਾਉਂਸਮੈਂਟ ਹੋਈ ਕਿ ਤੁਸੀਂ ਅਗਲੇ ਹੁਕਮਾਂ ਤੱਕ ਦੁਕਾਨਾਂ ਖੋਲ੍ਹ ਲਓ। ਹੁਣ ਦੁਕਾਨਾਂ ਖੋਲ੍ਹ ਰਹੇ ਹਾਂ। ਬਾਕੀ ਜੋ ਅੱਗੇ ਸਰਕਾਰ ਦੀ ਜੋ ਹੁਕਮ ਹੋਣਗੇ ਉਸ ਹਿਸਾਬ ਨਾਲ ਚੱਲਾਂਗੇ, ਕਿਉਂਕਿ ਇਹ ਚੀਜ਼ਾਂ ਸਭ ਸਰਕਾਰ ਨਾਲ ਰਲ ਮਿਲ ਕੇ ਕੋਆਪਰੇਟ ਕਰਕੇ ਚੱਲਣੀਆਂ ਚਾਹੀਦੀਆਂ।
ਜਿਸ ਤਰ੍ਹਾਂ ਰਾਤੀ ਫਿਰੋਜ਼ਪੁਰ ਉੱਤੇ ਡਰੋਨ ਹਮਲੇ ਹੋਏ ਸੀਗੇ, ਫੌਜ ਵੱਲੋਂ ਜਿਹੜਾ ਆਪਣਾ ਡਿਫੈਂਸ ਸਿਸਟਮ ਹੈਗਾ ਉਹਨਾਂ ਵੱਲੋਂ ਨਾਕਾਮ ਕੀਤਾ ਗਿਆ, ਇਸ ਚੀਜ਼ ਨੂੰ ਲੈ ਕੇ ਫਿਰੋਜ਼ਪੁਰ ਵਾਸੀਆਂ ਵਿੱਚ ਕੀ ਮਾਹੌਲ ਹੈਗਾ? ਡਰ ਹੈ, ਸਹਿਮ ਹੈ, ਕੀ ਹੈ ਜੀ?
ਸਹਿਮ ਤਾਂ ਥੋੜਾ ਬਹੁਤਾ ਹੈਗਾ ਜੀ। ਹੁਣ ਮੇਰੇ ਕੋਈ ਪ੍ਰਵਾਸੀ ਬੰਦੇ ਨੇ ਸਾਰੇ, ਮੇਰੀ ਮੁਲਾਜ਼ਮ ਜਿਹੜੀ ਸਰਕਾਰ, ਮੈਂ ਕਿ ਮੁਲਾਜ਼ਮ ਨੇ, ਅੱਜ ਸਵੇਰੇ ਮੇਰੇ ਨਾਲ ਗੱਲ ਕਰਦੇ ਸੀ, ਬਾਊ ਜੀ ਕਿਵੇਂ ਕਰੀਏ? ਮੈਂ ਕਿਹਾ ਜਿਵੇਂ ਅਸੀਂ ਬੈਠੇ ਤੁਸੀਂ ਸਾਡੇ ਕੋਲ ਬੈਠੋ, ਸਾਡੇ ਕੋਲ ਰਹੋ, ਜੋ ਵੀ ਜਿਵੇਂ ਵੀ ਅੱਗੇ ਬਣੇਗਾ, ਜੇ ਤਾਂ ਤੁਹਾਡਾ ਜਾਣ ਦਾ ਵਿਚਾਰ ਬਣੇਗਾ ਸ਼ਾਮ ਤੱਕ ਵੇਖਣਾ, ਇੱਕ ਅੱਧਾ ਦਿਨ ਵੇਖਣੇ ਕੀ ਹਾਲਾਤ ਬਣਦੇ ਨੇ, ਉਸ ਹਿਸਾਬ ਨਾਲ ਜਿਵੇਂ ਤੁਸੀਂ ਕਹੋਗੇ ਅੱਗੇ ਕਰ ਲਾਂਗੇ। ਡਰ ਤਾਂ ਬੱਚਿਆਂ ਦੇ ਦਿਲਾਂ 'ਚ ਹੈਗਾ।
ਅਗਰ ਆਉਣ ਵਾਲੇ ਦਿਨਾਂ ਵਿੱਚ ਮਾਹੌਲ ਹੋਰ ਵੱਧਦਾ ਆ, ਜੰਗ ਦਾ ਮਾਹੌਲ ਇਸ ਤੋਂ ਜ਼ਿਆਦਾ ਵੀ ਹੁੰਦਾ ਆ, ਤਾਂ ਪੰਜਾਬੀਆਂ ਦੇ ਫਿਰੋਜ਼ਪੁਰੀਆਂ ਦੇ ਹੌਸਲੇ ਕਿਵੇਂ ਹੋਣਗੇ?
ਹੌਸਲੇ ਤਾਂ ਵੇਖੋ ਸਭ ਦੇ ਮਜ਼ਬੂਤ ਹੈ ਜੀ। ਆਪਾਂ ਬਿਲਕੁਲ ਜ਼ੀਰੋ ਲਾਈਨ ਤੇ ਬੈਠੇ ਹੋਏ ਹਾਂ, ਸੱਤ ਅੱਠ ਕਿਲੋਮੀਟਰ ਇੱਥੋਂ ਬਾਰਡਰ ਪੈਂਦਾ ਤੇ ਉਵੇਂ ਬੈਠੇ ਰਹਾਂਗੇ, ਡਟ ਕੇ ਮੁਕਾਬਲਾ ਕਰਾਂਗੇ ਘਰਾਂ 'ਚ ਬਹਿ ਕੇ ਵੀ, ਜੋ ਅੱਗੇ ਜੇ ਜਿਸ ਹਿਸਾਬ ਨਾਲ ਗੌਰਮੈਂਟ ਚਾਹੇਗੀ ਉਸ ਹਿਸਾਬ ਨਾਲ ਕਰਾਂਗੇ, ਤੇ ਬੈਠਣਾ ਤਾਂ ਪੈਣਾ ਹੀ ਹੈ ਜੀ, ਹੋਰ ਕੋਈ ਹੱਲ ਹੀ ਨਹੀਂ ਹੈਗਾ। ਆਪਦਾ ਘਰ ਬਾਰ ਛੱਡ ਕੇ ਕਿੱਥੇ ਜਾਓਗੇ ਤੁਸੀਂ?
ਜੀ ਬਿਲਕੁਲ। ਫੌਜ ਵੱਲੋਂ ਜਿਸ ਤਰ੍ਹਾਂ ਪਾਕਿਸਤਾਨ ਦੇ ਹਮਲਿਆਂ ਨੂੰ ਨਾਕਾਮ ਕੀਤਾ ਗਿਆ ਹੈ, ਫੌਜ ਦੇ ਆਪਣੇ ਡਿਫੈਂਸ ਸਿਸਟਮ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ?
ਵੇਖੋ ਜੀ, ਉਹ ਕਾਰਗੁਜ਼ਾਰੀ ਤਾਂ ਬਹੁਤ ਵਧੀਆ ਹੈ। ਆਪਾਂ ਵੇਖਦੇ ਪਏ ਹਾਂ ਜੀ, ਜਿੰਨੇ ਵੀ ਹਮਲੇ ਹੋ ਰਹੇ ਨੇ ਉਹਨਾਂ ਨੂੰ ਨਾਕਾਮ ਹੀ ਕਰ ਰਹੇ ਨੇ। ਅਜੇ ਤੱਕ ਕੋਈ ਐਡਾ ਜਾਨੀ ਮਾਲੀ ਨੁਕਸਾਨ, ਕੱਲ ਖਾਈ 'ਚ ਸੁਣਨ 'ਚ ਆਇਆ ਕਿ ਉੱਥੇ ਥੋੜਾ ਬਹੁਤਾ ਨੁਕਸਾਨ ਹੋਇਆ ਹੈ। ਬਾਕੀ ਜਿਹੜੀ ਉੱਥੋਂ ਦੀ ਪਿੰਡਾਂ ਦੀ ਪਬਲਿਕ ਉਹ ਵੀ ਇੰਟਰਵਿਊ ਦੇ ਰਹੇ ਆ, ਉਹ ਵੀ ਇਸ ਡਿਫੈਂਸ ਨੂੰ ਲੈ ਕੇ ਬੜੇ ਖੁਸ਼ ਨੇ, ਕਹਿੰਦੇ ਬੜਾ ਵਧੀਆ ਸਿਸਟਮ ਨਾਲ ਚੱਲਦੇ ਪਏ ਨੇ। ਹੰਡਰਡ ਪਰਸੈਂਟ ਤਾਂ ਕੋਸ਼ਿਸ਼ ਹੋਣਾ ਕਿ ਉੱਤੇ ਹੀ ਉਹਨਾਂ ਨੂੰ ਨਾਕਾਮ ਕੀਤਾ ਜਾਵੇ, ਜੇ ਫਿਰ ਵੀ ਕੋਈ ਮਾੜਾ ਮੋਟਾ ਹੁੰਦਾ ਇਹਨਾਂ ਕੋਲ ਤਾਂ ਜੰਗ ਵਿੱਚ ਚੱਲਣਾ ਹੀ ਹੁੰਦਾ।
ਜੀ ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਸੁਣਿਆ ਹੈ ਕਿ ਫਿਰੋਜ਼ਪੁਰ ਵਾਸੀਆਂ ਦੇ ਜਿਹੜੇ ਹੈਗੇ ਹੌਸਲੇ ਬੁਲੰਦ ਹੈ, ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਜ਼ਿਆਦਾ ਭਿਆਨਕ ਮੰਜ਼ਰ ਹੁੰਦਾ ਆ ਤਾਂ ਇਹਨਾਂ ਦੇ ਹੌਸਲੇ ਪਹਿਲਾਂ ਵਾਂਗ ਹੀ ਬੁਲੰਦ ਰਹਿਣਗੇ। ਔਰ ਜਿਹੜੀ ਡਿਫੈਂਸ ਵੱਲੋਂ ਰਾਤ ਦੀ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਗਈ ਹੈ ਕਿ ਪਾਕਿਸਤਾਨ ਵੱਲੋਂ ਡਰੋਨ ਜਿਹੜੇ ਹਮਲੇ ਕੀਤੇ ਗਏ ਸੀ ਉਹਨਾਂ ਨੂੰ ਨਾਕਾਮ ਕੀਤਾ ਗਿਆ, ਨੇਸਤਨਾਬੂਦ ਕੀਤਾ ਗਿਆ, ਉਸ ਚੀਜ਼ ਨੂੰ ਲੈ ਕੇ ਫਿਰੋਜ਼ਪੁਰੀਆਂ ਵੱਲੋਂ ਇੱਕ ਸਲਾਹਿਆ ਗਿਆ ਹੈ। ਫਿਰੋਜ਼ਪੁਰੀਆਂ ਨੇ ਪੰਜਾਬ ਫਿਰੋਜ਼ਪੁਰ ਵੱਲੋਂ, ਫਿਰੋਜ਼ਪੁਰ ਵਾਸੀਆਂ ਵੱਲੋਂ ਹਿੰਦੁਸਤਾਨ ਗਵਰਨਮੈਂਟ ਦਾ, ਫੌਜ ਦਾ, ਆਰਮੀ ਦਾ, ਡਿਫੈਂਸ ਸਿਸਟਮ ਦਾ ਧੰਨਵਾਦ ਕੀਤਾ ਹੈ। ਫਿਰੋਜ਼ਪੁਰ ਤੋਂ ਹਰਜੀਤ ਸਿੰਘ।
ਸਾਰਾ ਬਾਜ਼ਾਰ ਖੁਲਾ ਦਿਓ, ਸਾਰੀ ਸਿਟੀ ਦੇ ਬਾਜ਼ਾਰ ਖੁਲਾ ਦਿਓ। ਜੇਕਰ ਦੁਬਾਰਾ ਆਪਾਂ ਨੂੰ ਕੋਈ ਪ੍ਰੋਬਲਮ ਆਈ ਜਾਂ ਕੋਈ ਮੈਸੇਜ ਆਇਆ ਤੇ ਆਪਾਂ ਦੁਬਾਰਾ ਅਨਾਉਂਸਮੈਂਟ ਕਰਕੇ ਤੇ ਬਾਜ਼ਾਰ ਖੁਲਾ ਦਿਆਂਗੇ।
ਅੱਛਾ, ਕੀ ਲੱਗਦਾ ਕੀ ਹੈ ਸਰ, ਅਨਾਉਂਸਮੈਂਟ ਕੀ ਇੱਕ ਵਾਰ ਕਿ ਲੋਕ ਆਪਣਾ ਸਾਜੋ ਸਮਾਨ ਲਿਜਾਣ ਵਾਸਤੇ ਅਨਾਉਂਸਮੈਂਟ ਕੀਤੀ ਜਾ ਰਹੀ ਕਿਵੇਂ?
ਹਾਂਜੀ, ਨਹੀਂ, ਸਾਜੋ ਸਮਾਨ ਲਿਜਾਣ ਵਾਸਤੇ ਨਹੀਂ ਕੀਤੀ ਜਾਂਦੀ। ਪਹਿਲਾਂ ਤਾਂ ਵੈਸੇ ਹੀ ਕੋਈ ਹੁਕਮ ਹੋਇਆ ਵੀ ਸ਼ਾਂਤ ਹੈ ਮਾਹੌਲ, ਐਡੀ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਆਪਣੇ ਆਪਣੇ ਘਰਾਂ 'ਚ ਲੋਕ ਬੈਠ ਕੇ ਤੇ ਆਪਦਾ ਸ਼ਾਂਤਮਈ ਆਪਦਾ ਜੀਵਨ ਬਤੀਤ ਕਰਨ।
ਸਰ, ਰਾਤ ਵਾਲੀ ਘਟਨਾ ਕੋਈ ਪਤਾ ਲੱਗਾ ਖਾਈ ਦਾ ਕੀ?
ਨਹੀਂ, ਕੋਈ ਘਟਨਾ ਬਾਰੇ ਕੋਈ ਕਲੀਅਰ ਨਹੀਂ।